ਫਲਾ ਫਲਾ।
ਓਏ, ਬਾਹਰ ਭੱਜ ਗਈ, ਬਾਹਰ ਭੱਜ ਗਈ।
ਨਹੀਂ ਭਾਈ ਜੀ।
ਰੋਜ਼ਾ ਨਹੀਂ ਮਾਰਦੀ।
ਰੋਜੀ ਰੋਜੀ।
ਇਹਦਾ ਮੂੰਹ ਵੀ ਮੋਟਾ ਸਾਰਾ ਏ।
ਸਾਲੀ ਮਾਰੀ ਨਾ ਜਾਵੇ।
ਨਹੀਂ ਮੰਨਦੇ।
ਘੁਮਾਏ ਫੜ ਘੁਮਾ ਕੇ।
ਜਾਂ ਤੇਲ ਲਾ ਕੇ ਕੱਢੀਏ।
ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ ਕਿ ਨਹੀਂ?
ਖਿੱਚ ਕੇ ਰੱਖ ਦੋਵੇਂ ਲੱਤਾਂ।
ਰੋਜੀ ਰੋਜੀ, ਜ਼ੋਰ ਲੱਗਣੀ, ਮੈਂ ਨਾ ਤੇਲ ਲਾ ਲਈ।
ਦੋਵੇਂ ਲੱਤਾਂ ਫਲਾ।
ਅਗਲੀਆਂ।
ਹਾਂ।
ਓਏ, ਤੇਲ ਲਾ ਲਓ, ਤੇਲ ਲਾ ਲਓ ਸਿਰ ਚ ਮੜਾ।
ਤੇਲ ਸਿਰ 'ਚ ਲਾ ਲਓ।
ਉੱਤੋਂ ਦੀ ਖਿਸਕਾ, ਉੱਤੋਂ ਦੀ ਖਿਸਕਾ।
ਇਹ ਮਾੜੀ ਕੰਨੀ ਕਤਰਾ ਦੇ ਪਿਛਾਂ ਨੂੰ।
ਮੈਂ ਨਾ ਸ਼ੀਸ਼ੀ ਨਹੀਂ ਹੈਗੀ, ਮੈਂ ਤੇਲ ਬਣਾ ਤੇ ਡੋਲ ਦੇਣਾ ਸੀ ਗੜਵੀ ਦੇ ਨਾਲ।
ਲਿਆਈ ਯਾਰ।
ਇਹ ਕੀ ਹੋ?
ਹਾਂ ਭਾਬੀ, ਲੈ ਆਇਆ ਤੇਲ ਆ।
ਬਿੱਲੀ ਇੱਥੇ ਰਹਿੰਦੀ।
ਬੱਚੇ ਐਨ ਤੇਲ ਪਾ ਵੇਲੇ ਮੂੰਹ ਨਿਕਲਦਾ, ਉਹ ਸਾਡੀ ਪਿੰਡ ਆਈ ਹੈ ਆ, ਨਿਕਲ ਗਈ।
ਨਹੀਂ ਨਿਕਲ ਗਈ।
ਕਿੱਥੇ ਨਿਕਲ ਗਿਆ? ਉਹਦੇ ਭਾਰੀ ਬਣੀ ਵਿਚਾਰੀ ਦੇ, ਬਿੱਲੀ ਕੇ ਬਿੱਲਾ ਹੀ।
ਆ ਮੋਬਾਈਲ ਨੂੰ ਫੜਾ ਦੇ, ਵੀਡੀਓ ਬਣਾਉਣੀ ਉਹਦਾ ਤੇਲ ਲਾ ਕੇ।
ਨੰਬਰ ਦਾ ਦਲਜੀਤ ਨੇ ਲੈ ਚਲੋ ਬਣਵਾਈ ਉਹਨੂੰ ਪੰਜਾਂ ਲੈ ਸੋਈ ਕੋਲੇ, ਉਹਦੇ ਕੋਲੇ।
ਕਾਕੇ ਕੋਲ।
ਹੈਂ?
ਕਾਕੇ ਕੋਲ।
ਕਾਕੇ ਕੋਲ ਲੈ, ਵੇਖੀ ਤੜਕੇ ਨੂੰ ਵੇਖ ਬੜੀ ਠੀਕ।
ਹੁਣ ਸਾਹ ਚੜ ਕਰਕਦੀ ਪਈ ਆ।
ਰੋਜੀ।
ਚੱਲ ਵੀ ਕੱਛ ਆਉਣਾ।
ਇਹ ਬੱਚਿਆਂ ਵਾਲੀ ਮੇਰੇ।
ਕੱਢ ਦਈਏ।
ਰੋਜੀ ਪਿਆ ਨਹੀਂ, ਥੱਲੇ ਰੱਖ ਕੇ, ਥੱਲੇ ਰੱਖ ਕੇ ਚੱਲ।
ਇਹ ਹੈ ਡਰਮੀ।
ਇਹ ਗੁਰਬਾਂ ਦੀ ਧੋਣ ਆ।
ਤੇਰੀ ਪਿਛਲੇ ਪਿੰਜ- ਉਹ ਅਗਲੇ ਪਾਲਾ, ਪਿਛਲੇ ਛੱਡ ਦੇ।
ਰੋਜ਼।
ਉਸੇ ਨਾਲ ਵੀਡੀਓ ਬਣਾਉਣੀ।
ਨਿਕਲ ਗਈ, ਨਿਕਲ ਗਈ।
ਵਿੱਚ ਵੀ ਪੰਗਾ ਪਿਆ ਹੈ।
ਚੱਲ।
ਤੇਰੀ।